ਚੱਲ ਤੂੰ
ਇੱਕ ਆ ਥੋੜਾ ਸਾਈਡ ਦਾ ਜੀ ਇਹਨਾਂ ਨੇ।
ਚੱਲ ਤੂੰ।
ਕੀ ਕਾਰਨ ਬਣਿਆ ਆਂਟੀ ਜੀ?
ਮੈਨੂੰ ਨਹੀਂ ਪਤਾ, ਮੈਂ ਹੁਣ ਬੇਟਾ ਆ ਰਹੀ ਹਾਂ ਘਰੋਂ।
ਤੁਹਾਡਾ ਵਿੱਚ ਕੋਈ ਰਿਸ਼ਤੇਦਾਰ ਸੀਗਾ?
ਨਹੀਂ, ਮੇਰਾ ਪੁੱਤਰ ਹੈ ਚਲਾਵਣ ਵਾਲਾ।
ਡਰਾਈਵਰ ਤੁਹਾਡਾ ਮੁੰਡਾ ਸੀ?
ਡਰਾਈਵਰ ਮੇਰਾ ਮੁੰਡਾ ਹੈ।
ਕੀ ਕਾਰਨ ਲੱਗਦਾ, ਪੁੱਛਿਆ ਤੁਸੀਂ?
ਨਹੀਂ, ਮੈਂ ਅਜੇ ਨਹੀਂ ਪੁੱਛਿਆ।
ਜੀ ਮਾਤਾ ਜੀ, ਤੁਸੀਂ ਬੱਸ ਦੇ ਵਿੱਚ ਮੌਜੂਦ ਸੀ?
ਅਸੀਂ ਮੌਜੂਦ ਸੀ।
ਕੀ ਕਾਰਨ ਬਣਿਆ ਜੀ?
ਕਾਰਨ ਬੱਸ ਵਧੀਆ ਲੱਗੀ ਆਉਂਦੀ ਸੀ, ਉਹਨੇ ਆ ਕੇ ਕਿਤੇ ਮੋਟਰਸਾਈਕਲ ਆਇਆ ਸੀ ਮੋਟਰਸਾਈਕਲ ਦਾ। ਡਰਾਈਵਰ ਦੀ ਕੋਈ ਗਲਤੀ ਨਹੀਂ। ਉਸ ਦਿਨ 5-10 ਮੁੰਡੇ 20 ਜਣੇ, ਉਹਨਾਂ ਕੁੱਟ ਮਾਰ ਬੜੀ ਕੀਤੀ ਡਰਾਈਵਰਾਂ ਨੂੰ, ਸਵਾਰੀਆਂ ਨੇ ਕੁੱਟਾ ਨੇ।
ਤੁਸੀਂ ਵਿੱਚ ਬੱਸ ਦੇ ਮੌਜੂਦ ਸੀ?
ਜ਼ਬਰਦਸਤੀ। ਅਸੀਂ ਨਿਊ ਫਿਰੋਜ਼ਪੁਰ ਚੜੇ ਆ।
ਇਹਦੇ ਤੇ ਸੈਂਡ ਕਰੇ ਤੁਹਾਨੂੰ ਹਾਈ।
ਮੇਰਾ ਨਾਮ ਲਵਲੀ ਜੀ।
ਤੁਸੀਂ ਵਿੱਚ ਬੱਸ ਦੇ ਸੀ?
ਹਾਂਜੀ, ਬੱਸ ਦੇ ਵਿੱਚ ਹੈਗੇ ਸੀ।
ਕੀ ਕਾਰਨ ਬਣਿਆ ਜੀ?
ਤੇ ਕਾਰਨ ਕਿ ਬੱਸ ਆਪਦੇ ਹੱਥ ਆ ਰਹੀ ਸੀ, ਸਲੋ ਸੀਗੀ ਤੇ ਉਹ ਅੱਗੋਂ ਮੁੰਡਾ ਆ ਗਿਆ, ਉਹਨੇ ਵਿੱਚ ਮਾਰਿਆ ਆ ਕੇ ਬੱਸ ਤੇ। ਦਾਰੂ ਪੀਤੀ ਹੋਈ ਸੀ ਉਹਦੀ। ਉਹਨੂੰ ਅਸੀਂ ਕਿਹਾ ਵੀ ਵੀਰੇ ਵੀ ਤੈਨੂੰ ਨੁਕਸਾਨ ਦੇ ਦੇਗਾ ਡਰਾਈਵਰ, ਪਰ ਉਹ ਮੇਰੇ ਗਲ ਵੀ ਪੈ ਗਿਆ, ਡਰਾਈਵਰ ਦੀ ਪੈ ਗਿਆ। ਅਸੀਂ ਛੁਡਾਉਂਦੇ ਰਹੇ ਹਾਂ, ਠੀਕ ਹੈ, ਉਹਨੇ ਨਹੀਂ ਮੰਨੇ। ਇਹਨਾਂ ਨੂੰ ਇਹਨਾਂ ਦੇ ਮੁੰਡੇ ਆ ਗਏ, ਇਹਨਾਂ ਨੂੰ ਇੰਨਾ ਕੁੱਟਿਆ ਉਹਨਾਂ ਨੂੰ ਜਾਨਵਰਾਂ ਵਾਂਗੂ ਯਾਰ, ਗੱਡੀ ਦੇ ਸਾਰੇ ਸ਼ੀਸ਼ੇ ਤੋੜਤੇ, ਸਵਾਰੀਆਂ ਦੇ ਅੱਖਾਂ।
ਡਰਾਈਵਰ ਨੂੰ ਕੁੱਟਿਆ?
ਹਾਂਜੀ, ਡਰਾਈਵਰ ਨੂੰ ਵੀ ਕੁੱਟਿਆ ਤੇ ਜਿਹੜੇ ਜਿਹੜੇ ਛਡਾਉਂਦੇ ਸੀ ਉਹਨਾਂ ਨੂੰ ਵੀ ਕੁੱਟਿਆ। ਗੱਡੀ ਦੇ ਸਾਰੇ ਸ਼ੀਸ਼ੇ ਤੋੜ ਕੇ ਸਾਡੇ ਮੂੰਹ ਤੇ ਵੱਜੇ ਸ਼ੀਸ਼ੇ ਕੱਚ। 20-25 ਜਣੇ ਮੁੰਡੇ ਸੀਗੇ, ਐਡੀਆਂ ਐਡੀਆਂ ਮੋਟੀਆਂ ਰਾੜਾਂ ਨਾਲ ਕੁੱਟਿਆ ਇਹਨਾਂ ਨੂੰ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕਰਦੇ ਇਹਨੂੰ ਇਨਸਾਫ ਮਿਲਣਾ ਚਾਹੀਦਾ ਡਰਾਈਵਰ ਨੂੰ, ਨਜਾਇਜ਼ ਹੋਇਆ ਵਿਚਾਰੇ ਨਾਲ, ਬਿਲਕੁਲ ਨਜਾਇਜ਼ ਹੋਇਆ ਜੀ, ਇਹਨੂੰ ਇਨਸਾਫ ਮਿਲਣਾ ਚਾਹੀਦਾ।
ਨੰਬਰ ਪਲੇਟ ਅੜੀ, ਉਹਨਾਂ ਕਿਹਾ ਤੇਰਾ ਨਾ ਨੁਕਸਾਨ ਭਰਦੇ ਨੇ ਅਸੀਂ, ਤੇ ਰਾੜਾ ਲੈ ਕੇ 10 15 ਮੁੰਡੇ ਆਏ ਨੇ ਤੇ ਉਹ ਵਿਚਾਰੇ ਨੂੰ ਕੁੱਟ ਕੁੱਟ ਕੇ ਭਜਾਤਾ ਨੇ। ਯਾਰ, ਉਹ ਜਿਹੜਾ ਕਹਿੰਦਾ ਨੰਬਰ ਪਲੇਟ ਟੁੱਟੀ, ਜਿਹੜਾ ਤੇ ਨੁਕਸਾਨ ਹੋਇਆ ਅਸੀਂ ਭਰ ਦਿੰਦੇ ਆ।
ਅਸੀਂ ਭਰਨੇ ਕਿਹਾ, ਅਸੀਂ ਕਿਹਾ, ਮੈਂ ਵੀ ਕਿਹਾ, ਮੇਰੇ ਗਲ ਪੈ ਗਏ।
ਕੀ ਨਾਮ ਹੈ ਜੀ ਤੁਹਾਡਾ?
ਕੁਲਦੀਪ ਸਿੰਘ ਆ ਜੀ, ਮੈਂ ਰੋਡਵੇਜ਼ ਤੇ ਡਰਾਈਵਰ ਆ ਜੀ ਫਿਰੋਜ਼ਪੁਰ ਡਿਪੂ 'ਚ। ਕੀ ਹੋਇਆ, ਗੱਡੀ ਦਾ ਅੱਗੇ ਝਗੜਾ ਹੋਈ ਜਾਂਦਾ ਸੀ, ਇਹ ਡਰਾਈਵਰ ਨੂੰ ਕੁੱਟਮਾਰ ਕਰੀ ਜਾਂਦੇ ਸੀ, ਰਾੜਾ ਸੀ ਦਸਤੇ ਸੀ ਇਹਨਾਂ ਕੋਲੇ, ਇਹ 8-10 ਜਣੇ ਸੀਗੇ। ਹੁਣ ਕੀ ਹੋਇਆ, ਇਹਨਾਂ ਨੂੰ ਛਡਾਉਂਦੇ ਛਡਾਉਂਦੇ ਮੇਰੇ ਵੀ ਆ ਦੇਖੋ ਨੀਲ ਪੈ ਗਏ ਹੱਥ ਤੇ, ਮੇਰੇ ਵੀ ਵੱਜੀ ਹੱਥ ਤੇ। ਪਰ ਆ ਸਾਰੀਆਂ ਦੁਕਾਨਾਂ ਵਾਲਿਆਂ ਨੇ ਛਡਾਉਣ ਦੀ ਕੋਸ਼ਿਸ਼ ਕੀਤੀ ਆ, ਇਹ ਕਿਸੇ ਪਾਸੇ ਨਹੀਂ ਆਏ। ਉਹ ਗਲ ਪੈ ਗਏ ਉਧਰ ਦੇਖੋ, ਹੁਣ ਸਾਡੇ ਬੰਦਿਆਂ ਦੇ ਫੇਰ ਗਲ ਪੈ ਗਏ। ਹੁਣ ਕੀ ਹੋਇਆ, ਇਹਨਾਂ ਨੂੰ ਛਡਾਉਂਦੇ ਛਡਾਉਂਦੇ ਮੇਰੇ ਵੀ ਆ ਦੇਖੋ ਨੀਲ ਪੈ ਗਏ ਹੱਥ ਤੇ, ਮੇਰੇ ਵੀ ਵੱਜੀ ਹੱਥ ਤੇ। ਪਰ ਆ ਸਾਰੀਆਂ ਦੁਕਾਨਾਂ ਵਾਲਿਆਂ ਨੇ ਛਡਾਉਣ ਦੀ ਕੋਸ਼ਿਸ਼ ਕੀਤੀ ਆ, ਇਹ ਕਿਸੇ ਪਾਸੇ ਨਹੀਂ ਆਏ। ਉਹ ਗਲ ਪੈ ਗਏ ਉਧਰ ਦੇਖੋ ਹੁਣ ਸਾਡੇ ਬੰਦੇ। ਤੁਹਾਡੇ ਪਤਾ ਗੱਲ ਹੀ ਪਿਆ ਗੱਲ ਪੈ
ਕੀ ਗੱਲ ਹੈ?
ਬਸ ਕਰੋ, ਉਹ ਮਰ ਜਾਏਗਾ ਕੋਈ ਹੋਰ।
ਬਾਈ ਵੀਰੇ, ਕੀ ਮਸਲਾ ਕੀ ਹੋਇਆ?
ਵੀਰ ਜੀ, ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ, ਪੀਟੀ 180 ਨੰਬਰ ਮੇਰਾ ਜੀ। ਮੈਂ ਫਾਜ਼ਿਲਕਾ ਤੋਂ ਚਿੰਤਪੁਰਨੀ ਤੋਂ ਫਾਜ਼ਿਲਕਾ ਆ ਰਿਹਾ ਸੀ ਜੀ। ਇੱਥੇ ਨਾ ਅੱਗੇ ਜਾਮ ਲੱਗਾ ਸੀ, ਟਰਾਲਾ ਫਸਿਆ। ਮੈਂ ਉਹਨੂੰ ਕਿਹਾ ਮੋਟਰਸਾਈਕਲ ਮੇਰੇ ਅੱਗੇ, ਉਹਨੇ ਆ ਕੇ ਬ੍ਰੇਕ ਮਾਰਤੀ ਚਿੱਤਰ।
ਕੋਈ ਨਾ, ਆਰਾਮ ਨਾਲ, ਆਰਾਮ ਨਾਲ, ਕੋਈ ਗੱਲ ਨਹੀਂ, ਕੋਈ ਘਬਰਾਓ ਨਾ।
ਉਹਨੇ ਮੇਰੇ ਅੱਗੇ ਆ ਕੇ ਬ੍ਰੇਕ ਮਾਰਤੀ ਤੇ ਮੈਂ ਗੱਡੀ ਦੇ ਮਗਰ ਆ ਕੇ ਬ੍ਰੇਕ ਲਾਤੀ।
ਹਾਂ,
ਮੈਨੂੰ ਕਹਿੰਦਾ ਸਾਲਿਆ ਥੱਲੇ ਆ। ਮੈਨੂੰ ਲੇਡੀ ਸਵਾਰੀਆਂ ਸੁਣਾ ਨਹੀਂ ਉਤਰ ਦਿੱਤਾ। ਮੇਰਾ ਉਹਨੇ ਆ ਕੇ ਇਧਰ ਕੰਡਕਟਰ ਸਾਈਡ ਮੇਰੇ ਗਲ ਪੈ ਗਿਆ।
ਹੂੰ
ਮੈਂ ਬਾਰੀ ਲੋਕ ਕਰ ਲਈ, ਮੈਂ ਨਹੀਂ ਥੱਲੇ ਉਤਰਿਆ। ਉਹਨੇ ਮੇਰਾ ਸ਼ੀਸ਼ਾ ਭੰਨਤਾ, ਮੇਰੇ ਰਾੜਾਂ ਮਾਰੀਆਂ ਵਿੱਚੋਂ। ਫਿਰ ਮੈਂ ਕਿਹਾ ਯਾਰ ਸਾਰੀ ਗੱਡੀ ਨਾ ਭੰਨ ਦੇਣ, ਮੈਂ ਥੱਲੇ ਆ ਗਿਆ। ਇਹਨਾਂ ਥੱਲੇ ਆ ਕੇ ਮੈਨੂੰ ਬਹੁਤ ਚੰਗੀ ਤਰ੍ਹਾਂ ਰਾੜਾਂ ਨਾਲ ਕੁੱਟਿਆ। ਆ ਮੇਰੀ ਵੱਖੀਆਂ ਵੇ।
ਹੂੰ ਤੁਸੀਂ ਕੰਡਕਟਰ ਹੋ?
ਮੈਂ ਡਰਾਈਵਰ ਹਾਂ ਜੀ।
ਡਰਾਈਵਰ ਹੋ ਤੁਸੀਂ ਰੋਡਵੇਜ਼? ਅੱਛਾ, ਜਾਮ ਲੱਗਾ ਸੀ, ਤੁਸੀਂ ਬੱਸ ਰੋਕੀ ਇੱਥੇ?
ਹਾਂ, ਜਾਮ ਲੱਗੇ, ਮੈਂ ਬੱਸ ਚੱਲੀ ਜਾਂਦੀ ਸੀ, ਮੰਨ ਲਿਆ ਬਾਜੀ ਇੰਨੀ ਬੰਦ ਨਹੀਂ ਸੀ, ਚੱਲੀ ਜਾਂਦੀ ਸੀ।
ਨਹੀਂ, ਕੋਈ ਲੱਗੀ ਹੈ ਕਿਸੇ ਨਾਲ ਖਾਈਏ?
ਨਹੀਂ ਨਹੀਂ, ਕੋਈ ਖਈ ਨਹੀਂ ਜੀ, ਅਸੀਂ ਆਰਾਮ ਨਾਲ ਮੋਟਰਸਾਈਕਲ ਦਾ ਤਿਲਕਿਆ ਉਹਨੇ ਅੱਗੇ,
ਨਹੀਂ ਨਹੀਂ, ਕੁਝ ਲੱਗੀ ਨਹੀਂ, ਸਿਰਫ ਉਹਦਾ ਮੋਟਰਸਾਈਕਲ ਤਿਲਕਿਆ ਏ ਆ ਚਿੱਤੜ ਤੋਂ ਮੋਟਰਸਾਈਕਲ ਤਿਲਕਿਆ,
ਅੱਛਾ,
ਉਹਨੇ ਦਾਰੂ ਪੀਤੀ ਸੀ।
ਤਿਲਕਣ ਕਾਰਨ ਇਹਨੂੰ ਬਾਅਦ ਦਾਰੂ ਰੱਜਾ ਇਹਨੂੰ ਕੁੱਟਮਾਰ ਕੀਤੀ, ਇੱਟਾਂ ਰੋੜਿਆਂ ਨਾਲ ਉਹਨਾਂ ਨੇ।
ਅਸੀਂ ਵੀ ਨਾ ਪਿਛਲੀ ਗੱਡੀ 'ਚ ਸੀ, ਇਹ ਨਸ਼ੇ ਤੇ ਰੱਜੇ ਮੁੰਡੇ ਅੰਨੇ ਹੋਏ, ਇਹਨੂੰ ਕੁੱਟੀ ਜਾਂਦੇ।
ਹਾਂ,
ਜਦੋਂ ਪਿਛਲੀ ਗੱਡੀ ਬਰਾਬਰ ਆ ਖੜੀ ਆ, ਇਹਨਾਂ ਨੇ ਅੰਨੇ ਹੋ ਕੇ ਪਤਾ ਨਹੀਂ ਕਿੱਥੇ ਵੱਜਦੀ ਆ, ਉੱਥੋਂ ਰਾਡਾਂ ਲਈਆਂ, ਡਾਂਗਾਂ ਲਈਆਂ, ਉਹ ਸੋਟੀਆਂ ਇਹਨਾਂ ਦੇ ਕੋਲ, ਸ਼ੀਸ਼ੇ ਭੰਨੇ ਆ, ਇਹਨੂੰ ਕੁੱਟਿਆ, ਡਰਾਈਵਰ ਨੂੰ ਕੁੱਟਿਆ, ਕੰਡਕਟਰ ਨੂੰ, ਸਾਰਿਆਂ ਨੂੰ ਇਹਨਾਂ ਨੂੰ। ਇਹ ਮੁੰਡੇ ਨਸ਼ੇ ਤੇ ਰੱਜੇ ਆ, ਉਹਨਾਂ ਦੀ ਗਲਤੀ ਆ।
ਹੂੰ ਗੁੰਡਾਗਰਦੀ ਕੀਤੀ?
ਫੁੱਲ ਗੁੰਡਾਗਰਦੀ ਕੀਤੀ, ਕੋਈ ਕਾਰਨ ਨਹੀਂ
ਕੋਈ ਕਾਰਨ ਵੀ ਸਿਰਫ?
ਇਹਨਾਂ ਨੇ ਆ ਕੇ ਛਡਾਇਆ ਪਿਛਲਿਆਂ ਨੇ, ਇਹਦਾ ਮਾਰ ਦੇਣਾ ਸੀ ਇਹਨੂੰ।
ਜੀ। ਉਹ ਤਿਲਕ ਕੇ ਖੁਦ ਡਿੱਗੇ ਤੇ ਪਾਣੀ ਬਰਸਾਤ ਦਾ ਕਰਕੇ ਖੜਾ ਸੀ।
ਹਾਂ
ਇਹਨੂੰ ਨਜੋਬ ਟੈਸਟ ਕੀਤਾ ਇਹ ਵੀ ਵੇਖ ਲੈਣਾ ਕਿੰਨਾ ਨਸ਼ਾ ਕੀਤਾ।
ਹਾਂ, ਤੁਸੀਂ ਰੋਡਵੇਜ਼?
ਜਾਣੀ ਕਿ ਬੇਰਹਿਮੀ ਨਾਲ ਕੁੱਟਿਆ। ਸਾਰੀਆਂ ਦੁਕਾਨਾਂ ਨੂੰ ਪੁੱਛੋ ਵੀ ਸਾਰਿਆਂ ਨੇ ਛਡਾਉਣ ਦੀ ਕੋਸ਼ਿਸ਼ ਕੀਤੀ ਆ, ਜਿਹੜਾ ਛਡਾਉਂਦਾ ਸੀ ਉਹਦੇ ਵੀ ਗਲ ਪੈਂਦੇ ਸੀ।
ਹਾਂ,
ਉਹਨੂੰ ਹੀ ਸਿੱਟ ਲੈਂਦੇ।
ਦੁੱਧ ਨਾਲ ਸਵਾਰੀਆਂ ਨੂੰ ਵੀ ਕੁੱਟ ਕੇ ਗਏ।
ਅੱਛਾ, ਕੌਣ ਬੰਦੇ ਕੌਣ ਨੇ, ਕਿੱਥੋਂ ਦੇ ਨੇ, ਕੋਈ ਪਤਾ ਲੱਗਾ?
ਨਹੀਂ, ਇਹ ਭਵਾਨੇ ਪਿੰਡ ਦੇ ਦੱਸਦੇ ਆ ਜੀ।
ਟਵਾਣੇ ਪਿੰਡ ਦੇ।
ਹਾਂ, ਆ ਨਾਲ ਪਿੰਡ ਆ ਕੋਈ, ਇੱਥੋਂ ਦੇ ਆ।
ਤਾਂ ਬਿਲਕੁਲ।
ਨਸ਼ੇ ਦੇ ਰੱਜੇ ਵੇ ਸੀਗੇ, ਦਾਰੂ ਪੀਤੀ ਵੀ ਸੀਗੀ।
ਅੱਛਾ ਜੀ, ਦਾਰੂ ਪੀਤੀ।
ਹਾਂਜੀ, ਉਵੇਂ ਸਮੈਲ ਆ ਰਹੀ ਉਹਨਾਂ ਦੇ ਵਿੱਚੋਂ।
ਅੱਛਾ, ਤਾਂ ਵਿਵਾਦ ਹੋਇਆ ਔਰ ਦੱਸ ਦਈਏ ਕਿ ਇਸ ਸਮੇਂ ਦੀਆਂ ਲਾਈਵ ਤਸਵੀਰਾਂ ਜਿਹੜੀਆਂ ਉਹ ਤੁਸੀਂ ਦੇਖ ਸਕਦੇ ਹੋ ਜਲਾਲਾਬਾਦ ਦੇ ਟਿਵਾਣਾ ਚੌਂਕ ਤੋਂ। ਟਿਵਾਣਾ ਚੌਂਕ ਤੋਂ ਜਿਹੜਾ ਹੈਗਾ ਇਹ ਮਸਲਾ ਹੋਇਆ। ਭੈਣ ਜੀ, ਕੀ ਗੱਲ ਹੋਈ ਹੈ? ਕੀ ਗੱਲ ਹੋਈ ਹੈ?
ਵੀਰ ਜੀ, ਗੱਲ ਹੋਈ ਹੈ ਨਾ, ਮੋਟਰਸਾਈਕਲ ਲਾ ਲਿਆ ਅੱਗੋਂ ਅੱਗੋਂ ਮੋਟਰਸਾਈਕਲ ਆਉਣ ਕਰਨ ਡਰਾਈਵਰ ਨੇ ਯਕਦਮ ਬ੍ਰੇਕ ਲਾਈ। ਡਰਾਈਵਰ ਕਹਿੰਦਾ ਵੀ ਤੁਸੀਂ ਪਾਸੇ ਕਰ ਲਓ ਮੋਟਰਸਾਈਕਲ, ਇੰਨੀ ਸਵਾਰੀ ਹੈਗੀ ਹੈ।
ਹਾਂ ਹਾਂ
ਇਹ ਕਹਿੰਦੇ ਅਸੀਂ ਨਹੀਂ ਪਾਸੇ ਕਰਨੀ ਇੱਥੇ।
ਹਾਂ ਹਾਂ,
ਇਹਨਾਂ ਗਲੇ ਤੋਂ ਫੜ ਲਿਆ ਡਰਾਈਵਰ ਦੇ। ਇਹਨਾਂ ਡਰਾਈਵਰ ਨੂੰ ਥੱਲੇ ਛੱਕ ਤੇ ਬੜਾ ਜ਼ਿਆਦਾ ਮਾਰਿਆ ਡਰਾਈਵਰ ਤੇ ਕੰਡਕਟਰ ਨੂੰ ਜਲਦੀ।
ਡਰਾਈਵਰ ਨੂੰ।
ਹਾਂਜੀ, ਫਿਰ ਡਰਾਈਵਰ ਨੇ ਸਬਲਾ ਮਾਰ ਮਾਰ ਤਾਂ ਢਿੱਡ ਤੇ ਪਿਲੀਆਂ ਤੇ ਡਰਾਈਵਰ ਨੇਕ ਦੇ ਵਿੱਚ ਫੇਰ ਹੀ ਬੱਸ ਵੜ ਗਿਆ। ਇਹ ਫਿਰ ਵੀ ਬਾਰੀਆਂ ਤੋੜ ਕੇ ਵਿੱਚ ਵੜਨ ਦੀ ਕੋਸ਼ਿਸ਼ ਕਰਦੇ ਰਹੇ,
ਹਾਂ
ਸ਼ੀਸ਼ੇ ਤੋੜ ਦੇ ਗੱਡੀ ਦੇ ਦੋਵਾਂ ਪਾਸੇ ਗੱਡੀ ਦੀ ਵੀਡੀਓ ਬਣਾ ਸਕਦੇ।
ਸ਼ੀਸ਼ੇ ਤੋੜ ਦਿੱਤੇ ਨੇ।
ਹਾਂ ਹਾਂ,
ਜਾ ਕੇ ਗੱਡੀ ਦੀ ਵੀਡੀਓ ਬਣਾ ਕੇ ਵੇਖ ਲਓ। ਹਾਂਜੀ।
ਠੀਕ ਹੈ ਜੀ।
ਹਾਂਜੀ, ਇਧਰ ਮਾਤਾ ਜੀ। ਮਾਤਾ ਜੀ, ਤੁਸੀਂ ਬੱਸ 'ਚ ਸੀਗੇ?
ਬੱਸ 'ਚ।
ਕੀ ਹੋਇਆ ਕੀ ਹੈ?
ਬੱਸ ਬੜੇ ਵਧੀਆ ਦੇ ਸਾਈਡ ਤੇ ਲੱਗੀ ਹੁੰਦੀ ਸੀ ਆਦੇ ਹੱਥ। ਉਹਨੇ ਮੁੰਡਿਆਂ ਨੇ ਜਾਣ ਤੇ ਮੋਟਰਸਾਈਕਲ ਪਾਸਾ ਮੋੜ ਮਾਰਾ ਹੈ। ਬੜੀ ਸਵਾਰੀ 'ਚ ਬੜੇ ਡਰਾਈਵਰ ਨੂੰ ਕੁੱਟ ਮਾਰ ਕੇ ਰਾੜਾਂ ਐਡੇ ਵਾਹ ਕਈਆਂ ਦੇ ਦਸਤੇ। ਬੜਾ ਮੰਦੇ ਉਹਨੇ ਹਾਲ ਕੀਤੇ ਨੇ, ਕੋਈ ਸਵਾਰੀ ਹਾਲਤ ਕੀਤੀ ਨੇ ਮੰਦੀ, ਬੜੀ ਮੰਦੀ ਕੀਤੀ ਨੇ।
ਬੜਾ ਬੁਰਾ ਹਾਲ ਕਰਦਾ ਨੇ ਯਾਰ।
ਗਰੀਬ ਬੰਦੇ ਨੇ ਮਾਰ ਨਹੀਂ ਕਰਨੀ ਚਾਹੀਦੀ। ਜਨਤਾ ਵਿੱਚ ਬੈਠੀ ਜਨਤਾ ਮਾਰਨ ਤਿੱਕਣ ਗਏ ਨੂੰ। 20 ਬੰਦੇ ਆ ਜਿੰਨਾ ਕੁੱਟ ਮਾਰ ਕੀਤੀ ਬੱਸ ਡਰਾਈਵਰ ਨੂੰ।
ਡਰਾਈਵਰ ਨਾਲ?
ਡਰਾਈਵਰ ਨਾਲ।
ਡਰਾਈਵਰ ਕੰਡਕਟਰ ਦੋਨਾਂ ਨਾਲ ਹੀ।
ਦੋਨਾਂ ਨਾਲ ਹੀ, ਕਨੈਕਟਰ ਨਾਲ ਵੀ।
ਦੋਨਾਂ ਨਾਲ ਯਾਰ। ਨਾ ਨਾ, ਬੱਸ ਚ ਨਹੀਂ, ਅਸੀਂ ਤਾਂ ਸਾਈਡ ਤੇ ਸੀ ਤੇ ਬਸ ਜਾ ਰਹੇ ਸੀ, ਉਹਨੇ ਕਿਹਾ ਜਿਹੜਾ ਤੁਹਾਡਾ ਨੁਕਸਾਨ ਹੈ ਨਾ, ਅਸੀਂ ਭਰਨ ਨੂੰ ਤਿਆਰ ਹਾਂ, ਤੇ ਮਾੜੀ ਜਿਹੀ ਨੰਬਰ ਪਲੇਟ ਟੁੱਟੀ ਐਵੇਂ, ਜ਼ਿਆਦਾ ਖਾਸ ਨਹੀਂ।
ਤੁਸੀਂ ਬੱਸ 'ਚ ਸੀ? ਅੱਛਾ। ਹੂੰ ਹੂੰ
ਤੋਂ ਦਸਤਾ ਰੜ ਪਤਾ ਨਹੀਂ ਕਿਹੜੇ ਪਾਸੋਂ ਇੰਨੇ ਮੁੰਡੇ ਆ ਗਏ ਨੇ ਯਾਰ, ਉਹਨਾਂ ਦੋਨਾਂ ਨੂੰ ਕੁੱਟ-ਕੁੱਟ ਕੇ ਵਜਾਤਾ ਨੇ।
ਰੋਂਗ ਸਾਈਡ ਹੈ ਯਾਰ, ਉਹ ਆਦੀ ਬੱਸ ਸਾਈਡ ਤੇ ਆ ਰਹੀ ਹੈ। ਇੱਕ ਉਹਦੀ ਦਾਰੂ ਪੀਤੀ, ਉਹਨੇ ਇੱਥੇ ਮੋਟਰਸਾਈਕਲ ਚਿੱਕੜ ਚ ਤਿਲਕ ਗਿਆ, ਵਿੱਚ ਡਿੱਗਿਆ ਆ ਕੇ।
ਹੂੰ ਤਾਂ ਬਿਲਕੁਲ। ਅੱਛਾ ਜੀ, ਮੈਨੂੰ
ਗਲਤੀ ਦੋਨਾਂ ਦੀ ਹੈ ਫਿਰ।
ਤਾਂ ਬਿਲਕੁਲ ਚਿੰਤਪੁਰਨੀ ਫਾਜ਼ਿਲਕਾ ਵਾਲੀ ਜਿਹੜੀ ਬੱਸ ਹੈ, ਰੋਡਵੇਜ਼ ਦੀ ਬੱਸ ਹੈ, ਉੱਥੇ ਟਿਵਾਣਾ ਚੌਂਕ ਨਜ਼ਦੀਕ ਹੰਗਾਮਾ ਹੋਇਆ। ਬੱਸ ਦੇ ਸ਼ੀਸ਼ੇ ਤੋੜੇ ਗਏ ਹੈ ਔਰ ਡਰਾਈਵਰ ਦੇ ਨਾਲ ਜਿਹੜੀ ਹੈ ਕੁੱਟਮਾਰ ਕੀਤੀ ਗਈ ਹੈ, ਸ਼ੀਸ਼ੇ ਤੋੜੇ ਗਏ ਹੈ। ਹਾਲਾਂਕਿ ਮੌਕੇ ਤੇ ਪੁਲਿਸ ਪਹੁੰਚੀ ਹੈ। ਕਾਫੀ ਜਿਹੜਾ ਹੈਗਾ ਵਿਵਾਦ ਹੋਇਆ, ਬੱਸ ਦੇ ਸ਼ੀਸ਼ੇ ਵੀ ਜਿਹੜੇ ਆ ਤੋੜ ਭੰਨ ਕੀਤੀ ਗਈ ਹੈ। ਦੱਸ ਦਈਏ, ਰੋਕ ਲਈ ਬਈ। ਦੱਸ ਦਈਏ ਕਿ ਦੱਸਿਆ ਜਾਂਦਾ ਕਿ ਇੱਕ ਮੋਟਰਸਾਈਕਲ ਤੇ ਕੁਝ ਲੋਕ ਸਵਾਰ ਸਨ ਔਰ ਮੋਟਰਸਾਈਕਲ ਜਿਹੜਾ ਹੈ ਸਲਿੱਪ ਹੋ ਜਾਂਦਾ ਹੈ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ 20 ਦੇ ਕਰੀਬ ਜਿਹੜੇ ਹੈ ਗੁੰਡਾ ਤੱਤਵ ਆ ਜਾਂਦੇ, ਜਿਨ੍ਹਾਂ ਦੇ ਵੱਲੋਂ ਬੱਸ ਦੀ ਜਿਹੜੀ ਹੈ ਪਹਿਲਾਂ ਤੋੜ ਭੰਨ ਕੀਤੀ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਸ਼ੀਸ਼ੇ ਜਿਹੜੇ ਆ ਉਹ ਬੱਸ ਦੇ ਟੁੱਟ ਗਏ ਆ ਔਰ ਵਿਵਾਦ ਹੋਇਆ ਔਰ ਇਹ ਵਿਵਾਦ ਜਿਹੜਾ ਬਹੁਤ ਜ਼ਿਆਦਾ ਜਿਹੜਾ ਭਖ ਗਿਆ। ਦੱਸਿਆ ਜਾਂਦਾ ਹੈ ਕਿ 20 ਤੋਂ 25 ਮੁੰਡੇ ਆਂਦੇ ਆ ਜਿਹੜੇ ਕਿ ਤੋੜ ਭੰਨ ਕਰਦੇ ਆ। ਹਾਲਾਂਕਿ ਮੌਕੇ ਤੇ ਪੁਲਿਸ ਪਹੁੰਚ ਗਈ ਹੈ। ਰਾੜਾਂ ਦੇ ਨਾਲ ਜਿਹੜਾ ਕਿ ਕੁੱਟਮਾਰ ਕੀਤੀ ਜਾਂਦੀ ਹੈ। ਬੱਸ ਦੇ ਡਰਾਈਵਰ ਨੇ ਇਹਨਾਂ ਦੇ ਨਾਲ ਕੁੱਟਮਾਰ ਜਿਹੜੀ ਹੈ ਉਹ ਕੀਤੀ ਗਈ ਹੈ। ਡਰਾਈਵਰ ਦੱਸ ਰਹੇ ਨੇ ਕਿ ਇਹਨਾਂ ਦਾ ਕੋਈ ਕਸੂਰ ਨਹੀਂ ਸੀਗਾ ਔਰ ਬਿਨਾਂ ਵਜ੍ਹਾ ਦੀ ਜਿਹੜਾ ਇਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। 20 ਤੋਂ 25 ਲੋਕ ਜਿਹੜੇ ਆ ਉਹ ਇੱਥੇ ਆ ਜਾਂਦੇ ਆ, ਜਿਸ ਤੋਂ ਬਾਅਦ ਇਹ ਹੰਗਾਮਾ ਹੁੰਦਾ ਹੈ। ਤਾਂ ਵਜ੍ਹਾ ਕੀ ਹੈ ਇਹ ਵੀ ਦੱਸ ਦਿੰਨੇ ਆ ਕਿ ਆਹ ਸਾਹਮਣੇ ਗੱਡੀ ਦਾ ਐਕਸੀਡੈਂਟ ਜਿਹੜਾ ਹੈਗਾ ਹੋਇਆ।
ਆ ਬੰਦਾ ਉਹਨੇ ਛਾਪ ਲਿਆ ਪਿਆ ਜਿਹੜੇ ਮੰਗੀ ਦਾਰੂ ਪੀਤੀ ਪਈ ਆ, ਜਦੋਂ ਭੱਜਣ ਦਾ ਤੇ ਮੌਕਾ ਹੋਵੇ ਉਹਦਾ ਇੱਕ ਵਾਰੀ ਖੜਾ ਹੋ ਜਾਂਦਾ।
ਇਹ ਕੁੱਟਣ ਵਾਲੇ ਦੇ ਵਿੱਚ ਸੀਗਾ।
ਇਹ ਇਹਨਾਂ ਕੰਮ ਹੀ ਇਹਦੇ ਨੇ ਸਾਰੇ ਕੰਮ, ਸਾਰੇ ਇਹਨੇ ਸ਼ੁਰੂਆਤ ਇਹਨੇ ਕੀਤੀ ਹੈ।
ਅੱਛਾ, ਇਸ ਬੰਦੇ ਦੇ ਨੇ।
ਦੋ ਸ਼ੀਸ਼ੇ ਇਹਨੇ ਤੋੜਿਆ, ਇੱਕ ਦੂਜੇ ਨੇ ਤੋੜਿਆ ਮੁੰਡੇ ਨੇ, ਜਿਹੜਾ ਮੋਟਰਸਾਈਕਲ ਲੈ ਗਏ ਪੁਲਿਸ, ਇੱਕ ਉਹਨੇ ਤੋੜਿਆ।
ਅੱਛਾ ਜੀ। ਅੱਛਾ, ਹਾਂ, ਓਕੇ। ਇਹ ਬੰਦਾ ਸੀਗਾ।
ਆ ਹੁਣ ਛਾਪ ਲਿਆ ਪਿਆ ਇੱਥੇ ਨੂੰ, ਇਕੱਲੇ ਨੂੰ ਖੜਾ ਕਰਦੇ ਨੇ, ਉਹਨੇ ਭੱਜ ਪੈਣਾ।
ਅੱਛਾ, ਅੱਛਾ, ਇਹਨੇ ਕੀਤਾ ਹੈ?
ਹਾਂਜੀ, ਪੰਜ ਵਜੇ ਜੋ ਕੰਮ ਇਹਦੇ ਹੈਗੇ ਆ।
ਇਸ ਬੰਦੇ।
ਬਾਕੀ ਆ ਸਵਾਰੀਆਂ ਦੇ ਬਿਆਨ ਲੈ ਸਕਦੇ ਜੀ।
ਹੁਣ ਤੁਸੀਂ ਇਹਨੂੰ ਨਾਲ ਲੈ ਚੱਲੇ ਹੋ?
ਹਾਂਜੀ, ਅਸੀਂ ਥਾਣੇ ਲੈ ਕੇ ਚੱਲਾਂਗੇ।
ਥਾਣੇ ਲੈ ਕੇ ਚੱਲੇ ਹੋ। ਤਾਂ ਬੱਸ ਜਿਹੜੀ ਆ ਉਹ ਥਾਣੇ ਲਿਜਾਈ ਜਾ ਰਹੀ ਹੈ। ਦੱਸ ਦਿੰਦੇ ਆ ਕਿ ਇਹ ਪੂਰਾ ਮਾਮਲਾ ਕਿਵੇਂ ਸ਼ੁਰੂ ਹੋਇਆ। ਦਰਅਸਲ ਇੱਕ ਟਰੱਕ ਜਿਹੜਾ ਹੈਗਾ ਉਹ ਹਾਦਸੇ ਦਾ ਸ਼ਿਕਾਰ ਹੋਇਆ, ਟਰੱਕ ਇੱਥੇ ਹਾਦਸੇ ਦਾ ਸ਼ਿਕਾਰ ਹੋਇਆ ਹੈ। ਤਾਂ ਇਸ ਕਾਰਨ ਰੋਡ ਤੇ ਜਿਹੜਾ ਹੈਗਾ ਟ੍ਰੈਫਿਕ ਜਾਮ ਸੀਗਾ, ਰੋਡ ਤੇ ਟ੍ਰੈਫਿਕ ਜਾਮ ਸੀ ਕਿਉਂਕਿ ਇੱਕ ਹਾਦਸਾ ਵਾਪਰਿਆ ਸੀਗਾ। ਤਾਂ ਇਸੇ ਜਾਮ ਦੇ ਦੌਰਾਨ ਜਿਹੜਾ ਹੈਗਾ, ਇਸੇ ਜਾਮ ਦੇ ਦੌਰਾਨ ਇੱਕ ਮੋਟਰਸਾਈਕਲ ਤੇ ਸਵਾਰ ਕੁਝ ਮੁੰਡੇ ਹੁੰਦੇ ਆ ਜਿਨ੍ਹਾਂ ਦਾ ਮੋਟਰਸਾਈਕਲ ਸਲਿੱਪ ਕਰ ਜਾਂਦਾ ਹੈ ਔਰ ਉਹ ਇਸ ਦੇ ਲਈ ਰੋਡਵੇਜ਼ ਦੇ ਜਿਹੜਾ ਡਰਾਈਵਰ ਹੈ ਉਸ ਨੂੰ ਜਿਹੜਾ ਕਿ ਇਹ ਗਲਤੀ ਉਸ ਦੀ ਮੰਨਦੇ ਆ ਤੇ ਉਸ ਦੇ ਨਾਲ ਕੁੱਟਮਾਰ ਸ਼ੁਰੂ ਕਰ ਦਿੰਦੇ ਆ। ਦੱਸਿਆ ਜਾਂਦਾ ਹੈ ਕਿ 20 ਤੋਂ 25 ਮੁੰਡੇ ਜਿਹੜੇ ਆ ਉਹ ਆਉਂਦੇ ਆ ਔਰ ਕੁੱਟਮਾਰ ਜਿਹੜੀ ਆ ਬੜੀ ਹੀ ਜ਼ਿਆਦਾ ਬਹੁਤ ਹੀ ਬੁਰੇ ਤਰੀਕੇ ਦੇ ਨਾਲ ਕੀਤੀ ਜਾਂਦੀ ਹੈ। ਤਾਂ ਇੱਥੇ ਇਹ ਗੱਡੀ, ਬਾਈ ਇਹ ਗੱਡੀ ਕਦੋਂ ਹਾਦਸਾ?
ਇਹਦੇ ਬਾਈ ਰਾਤ 1 ਵਜੇ ਵੱਜੀ ਆ।
ਰਾਤ 1 ਵਜੇ ਵੱਜੀ।
ਗਾਈਆਂ ਆਣ ਕੇ ਨਾ ਇੱਧਰੋਂ, ਇੱਧਰਲੀ ਸਾਈਡ ਤੋਂ ਗਾਈਆਂ ਆ ਰਹੀਆਂ, ਮੈਂ ਗਾਈਆਂ ਬਚਾ ਰਿਹਾ ਹਾਂ।
ਅੱਛਾ।
ਤੇ ਗਾੜੀ ਫੁੱਟਪਾਥ ਤੇ ਕੋਈ ਨਿਸ਼ਾਨ ਨਹੀਂ ਹੈਗਾ, ਫੁੱਟਪਾਥ ਤੇ ਸਿੱਧੀ ਚੜ੍ਹ ਗਈ।
ਅੱਛਾ, ਗਾਵਾਂ ਕਰਕੇ?
ਗਾਵਾਂ ਕਰਕੇ।
ਅੱਛਾ, ਕਿੱਥੋਂ ਆ ਰਹੇ ਸੀ ਤੁਸੀਂ?
ਮੈਂ ਭਾਵਨਗਰ ਤੋਂ।
ਕਿੱਥੇ ਜਾਣਾ ਸੀ?
ਅੰਮ੍ਰਿਤਸਰ।
ਗੱਡੀ ਕਿੱਥੋਂ ਦੀ?
ਇਹ ਤਰਨਤਾਰਨ।
ਤਰਨ ਤਾਰਨ ਦੀ ਹੈ। ਅੱਛਾ, ਤੇ ਇਹ ਜਿਹੜਾ ਪੂਰਾ ਹੁਣ ਵਿਵਾਦ ਹੋਇਆ, ਇਹ ਕੀ ਹੋਇਆ?
ਬਾਈ ਸਾਹਿਬ, ਰੋਡਵੇ ਵਾਲਾ ਆਉਂਦਿਆ ਸੀ ਤੇ ਮੋਟਰਸਾਈਕਲ ਵਾਲਾ ਉਧਰੋਂ ਸਾਈਡ ਤੋਂ ਨਿਕਲਿਆ।
ਹਾਂ।
ਉਹਨੇ ਰੋਡਵੇ ਤੇ ਗਾੜੀ ਬ੍ਰੇਕ ਮਾਰੀ।
ਅੱਗੇ ਮੋਟਰਸਾਈਕਲ ਨੇ? ਅੱਛਾ।
ਮੁੜ ਕੇ ਉਹ ਡਿੱਗ ਪਿਆ ਬੰਦਾ।
ਅੱਛਾ।
ਮੁੜ ਕੇ ਫਿਰ ਸ਼ੁਰੂ ਕਰਤਾ ਕੰਮ ਉਹਨਾਂ।
ਅੱਛਾ, ਅੱਛਾ, ਅੱਛਾ। ਕਹਿੰਦੇ ਕਾਫੀ ਮੁੰਡੇ ਸੀ, ਕਾਫੀ ਜ਼ਿਆਦਾ ਮੁੰਡੇ ਸੀ, ਜਿਹੜਾ ਰੌਲਾ ਕਾਫੀ ਪਿਆ ਵਾ।
ਸੱਤ ਅੱਠ ਮੁੰਡੇ।
ਸੱਤ ਅੱਠ ਮੁੰਡੇ ਸੀਗੇ। ਤਾਂ ਬਿਲਕੁਲ ਦੱਸ ਦਈਏ ਕਿ ਇਹ ਗੱਡੀ ਰਾਤ 1 ਵਜੇ ਦੇ ਕਰੀਬ ਇੱਥੇ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ ਔਰ ਇਸੇ ਕਰਕੇ ਹੀ ਜਿਹੜਾ ਹੈ ਜਾਮ ਲੱਗਾ ਹੁੰਦਾ ਰੋਡ ਦੇ ਉੱਤੇ ਔਰ ਇਸੇ ਦੌਰਾਨ ਇੱਕ ਮੋਟਰਸਾਈਕਲ ਤੇ ਕੁਝ ਮੁੰਡੇ ਸਵਾਰ ਹੁੰਦੇ ਆ, ਉਹਨਾਂ ਦਾ ਰੋਡਵੇਜ਼ ਦੇ ਡਰਾਈਵਰ ਨੂੰ ਨਾਲ ਜਿਹੜੀ ਹੈ ਕੁੱਟਮਾਰ ਕੀਤੀ ਜਾਂਦੀ ਹੈ, ਵਿਵਾਦ ਹੋ ਜਾਂਦਾ ਹੈ ਔਰ ਹਾਲਾਤ ਜਿਹੜੇ ਉਹ ਤੁਸੀਂ ਦੇਖ ਸਕਦੇ ਹੋ, ਚਾਰੇ ਪਾਸੇ ਲੰਬਾ ਜਾਮ ਲੱਗਾ ਹੋਇਆ। ਜਾਮ ਦੀ ਸਥਿਤੀ ਜਿਹੜੀ ਆ ਉਹ ਬਣ ਗਈ ਔਰ ਵਿਵਾਦ ਜਿਹੜਾ ਉਹ ਕਾਫੀ ਹੋਇਆ ਇੱਥੇ। ਫਿਲਹਾਲ ਦੀ ਘੜੀ ਜੇਕਰ ਗੱਲ ਕੀਤੀ ਜਾਵੇ ਤਾਂ ਜੋ ਡਰਾਈਵਰ ਹੈਗਾ ਉਸ ਦੇ ਨਾਲ ਦੱਸ ਰਹੇ ਕਿ ਬੜੀ ਬੇਰਹਿਮੀ ਨਾਲ ਕੁੱਟਮਾਰ ਜਿਹੜੀ ਆ ਉਹ ਕੀਤੀ ਗਈ ਹੈ। ਤਾਂ ਤਸਵੀਰਾਂ ਇਸ ਸਮੇਂ ਦੀਆਂ ਲਾਈਵ ਜਿਹੜੀਆਂ ਉਹ ਤੁਹਾਨੂੰ ਦਿਖਾ ਰਹੇ ਹਾਂ। ਇਹ ਬੱਸ ਦਾ ਡਰਾਈਵਰ ਹੈ ਜਿਸ ਦੇ ਨਾਲ ਜਿਹੜੀ ਹੈ ਕੁੱਟਮਾਰ ਕੀਤੀ ਗਈ ਹੈ। ਬਹੁਤ ਹੀ ਬੁਰਾ ਸਲੂਕ ਜਿਹੜਾ ਹੈਗਾ ਇਹ ਦੱਸਦੇ ਆ ਕਿ ਇਹਦੇ ਨਾਲ ਕੀਤਾ ਗਿਆ ਹੈ। ਔਰ ਇਹ ਤਸਵੀਰਾਂ ਜਿਹੜੀਆਂ ਇਸ ਸਮੇਂ ਦੀਆਂ ਲਾਈਵ ਤੁਹਾਨੂੰ ਟਿਵਾਣਾ ਚੌਂਕ ਤੋਂ ਦਿਖਾ ਰਹੇ ਹਾਂ, ਜਲਾਲਾਬਾਦ ਦੇ ਫਿਰੋਜ਼ ਫਾਜ਼ਿਲਕਾ ਰੋਡ ਟਿਵਾਣਾ ਚੌਂਕ, ਜਿੱਥੇ ਇਹ ਪੂਰਾ ਵਿਵਾਦ ਹੋਇਆ, ਮਾਹੌਲ ਜਿਹੜਾ ਹੈ ਉਹ ਭਖ ਗਿਆ। ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚੀ ਔਰ ਪੁਲਿਸ ਦੇ ਵੱਲੋਂ ਹਾਲਾਤਾਂ ਤੇ ਕਾਬੂ ਜਿਹੜਾ ਹੈਗਾ ਉਹ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਦੱਸ ਦਈਏ ਕਿ ਇੱਕ ਰੋਡਵੇਜ਼ ਦੀ ਬੱਸ ਹੈ ਜਿਸ ਦੇ ਨਾਲ ਇਹ ਡਰਾਈਵਰ ਦੇ ਨਾਲ ਪੂਰਾ ਲੜਾਈ ਝਗੜਾ ਹੋਇਆ। ਤਾਂ ਇਹ ਰੋਡਵੇਜ਼ ਦੇ ਡਰਾਈਵਰ ਨੇ ਬਾਈ ਕਰਦੇ।
ਤਾਂ ਕਹਿੰਦੇ ਕਿ ਕੁੱਟਮਾਰ ਜਿਹੜੀ ਆ ਉਹ ਕੀਤੀ ਜਾਂਦੀ ਆ, ਬਹੁਤ ਹੀ ਬੁਰੇ ਤਰੀਕੇ ਦੇ ਨਾਲ ਜਿਹੜੀ ਆ ਉਹ ਕੁੱਟਮਾਰ ਇੱਥੇ ਹੋਈ ਹੈ। ਤਾਂ ਜਿਸ ਤੋਂ ਬਾਅਦ ਇਹ ਪੂਰਾ ਮਾਹੌਲ ਜਿਹੜਾ ਹੈਗਾ ਉਹ ਭਖਿਆ। ਫਿਲਹਾਲ ਜਿਹੜਾ ਹੈਗਾ ਉਹ ਬੱਸ ਜਿਹੜੀ ਆ ਉਹ ਥਾਣੇ ਲਿਜਾਈ ਗਈ ਹੈ ਔਰ ਇੱਕ ਜਿਹੜੇ ਮੁੰਡਿਆਂ ਦੇ ਵੱਲੋਂ ਇੱਥੇ ਕੁੱਟਮਾਰ ਕੀਤੀ ਗਈ, ਉਹਨਾਂ ਦੇ ਵਿੱਚੋਂ ਇੱਕ ਨੂੰ ਥਾਣੇ ਲਿਜਾਇਆ ਗਿਆ। ਬੱਸ ਦੇ ਵਿੱਚ ਉਹ ਸ਼ਖਸ ਹੈਗਾ ਔਰ ਉਸ ਨੂੰ ਥਾਣੇ ਲਿਜਾਇਆ ਜਾ ਰਿਹਾ।